ਜਿੱਥੇ ਪਾਵਨ ਬਾਣੀ ਜਪਜੀ ਸਾਹਿਬ ਦੀ ਪਹਿਲਾਂ ਉਹ ਅੰਕਿਤ ਕੀਤੀ। ਜਪਜੀ ਸਾਹਿਬ ਦੀ ਬਾਣੀ ਜਿਹੜੀ ਆ ਉਹ ਬ੍ਰਹਮ ਗਿਆਨ ਵਾਸਤੇ, ਜਿਸ ਤਰ੍ਹਾਂ ਕਿ ਜਿੰਨੇ ਵੀ ਮਹਾਤਮਾ ਜਨ ਹੋਏ ਨੇ, ਜਾਂ ਆਪਾਂ ਸ਼ਹੀਦਾਂ ਸਿੰਘਾਂ ਦੀ ਗਾਥਾਵਾਂ ਕਰਦੇ ਹਾਂ, ਪੜ੍ਹਦੇ ਸੁਣਦੇ ਹਾਂ, ਉਹ ਪਾਵਨ ਬਾਣੀ ਜਪਜੀ ਸਾਹਿਬ ਦਾ ਪਾਠ ਕਰਦੇ ਰਹੇ। ਬੜੀ ਮਹਾਨਤਾ ਹੈ, ਇਹ ਬ੍ਰਹਮ ਗਿਆਨ ਦੀ ਬਾਣੀ ਹੈ। ਜਿਸ ਤਰ੍ਹਾਂ ਆਪਾਂ ਪੰਜ ਬਾਣੀਆਂ ਪੜ੍ਹਦੇ ਹਾਂ, ਅੱਜ ਮੈਂ ਸੋਚਿਆ ਵੀ ਕੁਛ ਕੁ ਬਾਣੀਆਂ ਦਾ ਮਹਾਤਮ ਦੱਸਿਆ ਜਾਵੇ ਕਿ ਬਾਣੀਆਂ ਦਾ ਮਹਾਤਮ ਕੀ ਹੈ ਤੇ ਪੰਜ ਬਾਣੀਆਂ ਕਿਉਂ ਪੜ੍ਹੀਆਂ ਜਾਂਦੀਆਂ ਹਨ, ਇਹਨਾਂ ਦਾ ਮਹਾਤਮ ਕੀ ਹੈ, ਇਹਨਾਂ ਦਾ ਲਾਭ ਕੀ ਹੈ। ਸੋ ਪਹਿਲੀ ਬਾਣੀ ਜਿਹੜੀ ਅੰਮ੍ਰਿਤ ਵੇਲੇ ਪੜ੍ਹੀ ਜਾਂਦੀ ਆ, ਪਾਵਨ ਬਾਣੀ ਜਪ, ਬਾਣੀ ਦਾ ਨਾਮ ਜਪ ਹੈ। ਜਪ ਬਾਣੀ ਸਤਿਕਾਰ ਵਜੋਂ ਜੀ ਜਿਹੜਾ ਜਪ ਜੀ ਸਾਹਿਬ, ਜਾਪ ਸਾਹਿਬ, ਸਾਹਿਬ ਤੇ ਜੀ ਸ਼ਬਦ ਸਤਿਕਾਰ ਦਾ ਹੈ। ਜਪ ਬਾਣੀ ਹੈ ਜਿਹੜੀ ਇੱਕ ਓੰਕਾਰ ਤੋਂ ਲੈ ਕਰਕੇ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਇਹਦੇ ਵਿੱਚ ਸਾਰੀ ਸ੍ਰਿਸ਼ਟੀ ਦਾ, ਸਾਰੇ ਸੰਸਾਰ ਦਾ, ਸਭਨਾਂ ਦਾ ਵਰਣਨ ਕੀਤਾ ਹੈ। ਕਰਮਖੰਡ, ਧਰਮਖੰਡ, ਸਰਮਖੰਡ, ਸੱਚਖੰਡ, ਇਹ ਸਾਰੀਆਂ ਪੌੜੀਆਂ ਨੇ। ਕਿਵੇਂ ਕਿਵੇਂ ਚੜ੍ਹਨਾ ਹੈ, ਕਿਵੇਂ ਕਿਵੇਂ ਪ੍ਰਾਪਤੀ ਕਰਨੀ ਹੈ, ਇਹ ਸਾਰਾ ਜਿਹੜਾ ਪਾਵਨ ਬਾਣੀ ਜਪਜੀ ਸਾਹਿਬ ਦੀ ਬਾਣੀ ਅੰਦਰ ਹੈ। ਜਿਹੜੀ ਬਾਣੀ ਬ੍ਰਹਮ ਗਿਆਨ ਵਾਸਤੇ ਦੱਸੀ ਗਈ ਹੈ, ਇਹ ਬਾਣੀ ਬ੍ਰਹਮ ਗਿਆਨ ਦਿੰਦੀ ਹੈ। ਜਾਪ ਸਾਹਿਬ ਦੀ ਬਾਣੀ ਸਾਧ ਸੰਗਤ ਜੀ, ਜਿੱਥੇ ਸਤਿਗੁਰਾਂ ਨੇ ਨਮਸਕਾਰਾਂ ਕੀਤੀਆਂ, ਨਮਸਤਵੰ ਅਕਾਲੇ, ਨਮਸਤਵੰ ਕਿਰਪਾਲੇ, ਨਮਸਤੰ ਅਰੂਪੇ, ਨਮਸਤੰ ਅਨੂਪੇ, ਨਮਸਤੰ ਅਭੇਖੇ, ਨਮਸਤੰ ਅਲੇਖੇ, ਨਮਸਤੰ ਅਕਾਏ, ਨਮਸਤੰ ਅਜਾਏ, ਨਮਸਤੰ ਅਗੰਜੇ, ਨਮਸਤੰ ਅਭੰਜੇ, ਨਮਸਤੰ ਅਨਾਮੇ, ਨਮਸਤੰ ਅਠਾਮੇ। ਇਹ ਨਮਸਕਾਰਾਂ ਹੈ, ਤੈਨੂੰ ਨਮਸਕਾਰ ਹੈ, ਤੂੰ ਜਿਹੜਾ ਹੈ ਅਕਾਲੇ ਹੈ, ਕਿਰਪਾਲੇ ਹੈ, ਕਿਰਪਾ ਕਰਨ ਵਾਲਾ ਹੈ, ਅਕਾਲ ਹੈ, ਤੈਨੂੰ ਨਮਸਕਾਰ ਹੈ, ਤੂੰ ਦਿਆਲੂ ਹੈ, ਤੈਨੂੰ ਨਮਸਕਾਰ ਹੈ, ਤੂੰ ਕਿਰਪਾਲੂ ਹੈ। ਇਤ ਆਦਿਕ ਜਾਪ ਸਾਹਿਬ ਦੀ ਬਾਣੀ ਅਕਾਲ ਪੁਰਖ ਦੀ ਉਸਤਤ ਹੈ।
ਸੋ ਇਹਦੇ ਵੱਲ ਧਿਆਨ ਦਿਆ ਜੇ ਵੀ ਕੀ ਮਹਾਤਮ ਹੈ ਪੰਜ ਬਾਣੀਆਂ ਦਾ। ਆਮ ਹੈ, ਕਈ ਵਾਰ ਜਦੋਂ ਪੁੱਛੀਦਾ ਪਾਠੀ ਸਿੰਘਾਂ ਨੂੰ, ਗ੍ਰੰਥੀ ਸਿੰਘਾਂ ਨੂੰ, ਕਿੰਨੇ ਸਾਲ ਹੋ ਗਏ ਸੇਵਾ ਕਰਦਿਆਂ ਨੂੰ? ਪੰਜ ਸਾਲ ਜੀ, ਦਸ ਸਾਲ ਜੀ, ਕੋਈ ਪੰਦਰਾਂ ਸਾਲ, ਕੋਈ ਵੀਹ ਸਾਲ। ਬਾਬਾ ਜੀ ਚਾਲੀ ਸਾਲ ਹੋ ਗਏ ਸੇਵਾ ਕਰਦਿਆਂ, ਪੰਜਾਹ ਸਾਲ ਹੋ ਗਏ ਇੱਥੇ ਤੱਕ। ਮੈਂ ਪੰਜ ਬਾਣੀਆਂ ਦਾ ਮਹਾਤਮ ਕੀ ਹੈ ਜੀ? ਜੀ ਮਹਾਤਮ ਨਹੀਂ ਪਤਾ, ਅਸੀਂ ਤਾਂ ਬਸ ਸਪੀਕਰ 'ਚ ਪੜ੍ਹ ਕੇ ਸੰਗਤ ਨੂੰ ਸੁਣਾ ਦਿੰਦੇ ਹਾਂ। ਆਖੋ ਸਤਿਨਾਮ। ਜਿਹਨੂੰ ਆਪ ਟੀਚਰ ਨੂੰ ਨਹੀਂ ਲੈਸਨ ਦਾ ਪਤਾ ਵੀ ਇਹ ਇਹਦਾ ਕੀ ਮਹਾਤਮ ਹੈ, ਆਪ ਡੇਅਰੀ ਵਾਲੇ ਨੂੰ ਦੁੱਧ ਦਾ ਨਹੀਂ ਪਤਾ ਇਹਦੀ ਕਿੰਨੀ ਫੈਂਟ ਆਈ ਆ, ਤੋ ਕਿਸੇ ਨੂੰ ਕੀ ਦੱਸੇਗਾ? ਇਸ ਵਾਸਤੇ ਜਿਹੜਾ ਹੈ ਅਕਾਲ ਪੁਰਖ ਦੀ ਉਸਤਤ ਦੇ ਸ਼ਬਦ ਦੂਜੀ ਬਾਣੀ। ਤੀਜੀ ਬਾਣੀ ਹੈ ਸਰਾਵਗ ਸੁਧ ਸਮੂਹ ਸਿਧਾਨ ਕੇ, ਦੇਖ ਫਿਰਿਓ ਘਰ ਜੋ ਜਤੀ ਕੇ, ਸੂਰ ਸੁਰਾਦਨ ਸੁਧ ਸਿਧਾਤਕ ਸੰਤ ਸਮੂਹ ਅਨੇਕ ਮਤੀ ਕੇ, ਸਾਰੇ ਹੀ ਦੇਸ਼ ਕੋ ਦੇਖ ਰਹਿਓ ਮਤ ਕੋ ਨਾ ਦੇਖਤ ਪ੍ਰਾਣਪਤੀ ਕੇ। ਇਹਦੇ ਚ ਵਿਰਾਗ ਹੈ ਤੀਜੀ ਬਾਣੀ। ਏਤੇ ਭਏ ਤੋ ਕਹਾ ਭਏ ਭੂਪਤ ਰਾਜੇ, ਅੰਤ ਕੋ ਨਾਂਗੇ ਹੀ ਪਾਏ ਪਧਾਰੇ, ਪੈਰ ਪਧਾਰੇ। ਕਿੱਡੇ ਵੱਡੇ ਵੱਡੇ ਰਾਜੇ ਮਹਾਰਾਜੇ ਹੋ ਤੁਰ ਗਏ। ਸਵਈਏ ਤੇਰੇ ਅੰਗ ਤੇਰੇ ਅੰਦਰ ਸਿੱਖਾ ਬੈਰਾਗ ਪੈਦਾ ਕਰਦੇ ਆ ਵੀ ਵੱਡੇ ਵੱਡੇ ਰਾਜੇ ਮਹਾਰਾਜੇ ਹੋ ਤੁਰ ਗਏ, ਉਹ ਅਖੀਰ ਨੰਗੇ ਪੈਰੀ ਤੇ ਖਾਲੀ ਹੱਥ ਗਏ ਨੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਤੀਜੀ ਬਾਣੀ। ਚੌਥੀ ਜਿਹੜੀ ਦਾ ਵਿਰਾਗ ਪੈਦਾ ਹੋਵੇਗਾ, ਚੌਥੀ ਬਾਣੀ ਹੈ ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਹਮਰੇ ਦੁਸ਼ਟ ਵੈਰੀ ਦੋਖੀ ਨਿੰਦਕ, ਹਮਰੇ ਦੁਸ਼ਟ ਸਭੇ ਤੁਮ ਘਾਵੋ, ਨਾਸ ਕਰ ਦੋ, ਖਤਮ ਕਰ ਦੋ। ਹਮਰੇ ਦੁਸ਼ਟ ਸਭੇ ਤੁਮ ਘਾਵੋ, ਆਪ ਹਾਥ ਦੇ, ਹਾਥ ਸੌਖੇ ਅਰਥ ਆ, ਕੋਈ ਔਖੇ ਨਹੀਂ, ਆਪ ਹਾਥ ਦੇ ਮੋਹਿ ਬਚਾਵੋ। ਇਸ ਵਾਸਤੇ ਸੰਪੂਰਨ ਜਿਹੜੀ ਪੜ੍ਹੀ ਜਾਵੇ ਤੇ ਬਹੁਤ ਇਹਦਾ ਲਾਭ ਹੈ ਚੌਪਈ ਸਾਹਿਬ। ਚੌਥੀ ਬਾਣੀ ਜਿਹੜੀ ਆ ਬੇਨਤੀਆਂ ਸਤਿਗੁਰਾਂ ਦੇ ਅੱਗੇ। ਹੁਣ ਆਪਾਂ ਇੱਥੇ ਕਾਹਤੋਂ ਆਉਣੇ ਆ? ਕੋਈ ਦੁੱਧ ਮੰਗਦਾ, ਕੋਈ ਪੁੱਤ ਮੰਗਦਾ, ਕੋਈ ਦੇਹ ਅਰੋਗਤਾ ਮੰਗਦਾ, ਇਹ ਕੀ ਕਰਦੇ ਆ? ਇਹ ਬੇਨਤੀ ਹੀ ਕਰਦੇ ਨਾ, ਇਹ ਸਾਡੀਆਂ ਬੇਨਤੀਆਂ ਹੀ ਆ। ਬਾਹਰ ਸਾਡਾ ਅਮਰੀਕਾ ਦਾ ਵੀਜ਼ਾ ਲਾ ਦੇ, ਸਾਡੇ ਕੈਨੇਡਾ ਦਾ ਲਾ ਦੇ। ਇਹ ਬੇਨਤੀ ਹੈ, ਬੇਨਤੀਆਂ ਚੌਪਈ ਸਾਹਿਬ ਅੰਦਰ ਜਦੋਂ ਉਹ ਹੋਣਗੇ, ਅਸਲ ਬੇਨਤੀ ਜਦੋਂ ਵਿਰਾਗ ਪੈਦਾ ਹੋਵੇਗਾ ਕਿ ਪਰਮੇਸ਼ਰ ਦੀ ਪ੍ਰਾਪਤੀ ਸਾਨੂੰ ਹੋ ਜੇ।
ਫਿਰ ਪੰਜਵੀਂ ਬਾਣੀ ਸਾਧ ਸੰਗਤ ਜੀ ਜਿਹੜੀ ਆ ਉਹ ਹੈ ਆਨੰਦ। ਫਿਰ ਕੀ ਹੋਵੇਗਾ? ਕੋਈ ਸਾਧੂ ਸੰਤ ਮਹਾਤਮਾ, ਉਹਨਾਂ ਨੇ ਬੱਚੇ ਨੂੰ ਸੰਥਿਆ ਕਰਾਉਂਦੇ ਕਰਾਉਂਦੇ ਬੜਾ ਬੱਚਾ ਸੰਥਿਆ ਬੜੀ ਪਿਆਰ ਨਾਲ ਕਰਦਾ, ਬੜੇ ਪਿਆਰ ਨਾਲ ਗੁਰੂ ਘਰ ਆਉਣਾ, ਉਹਨੇ ਸਭ ਤੋਂ ਪਹਿਲਾਂ ਆਉਣਾ ਤੇ ਸਭ ਤੋਂ ਬਾਅਦ 'ਚ ਜਾਣਾ, ਬੜਾ ਉਹਦਾ ਪਿਆਰ ਮਹਾਤਮਾ ਦੇ ਨਾਲ। ਇਸੇ ਤਰ੍ਹਾਂ ਕਰਾਉਂਦੇ ਕਰਾਉਂਦੇ ਪਾਠ ਕਰਾਉਂਦੇ ਆਨੰਦ ਸਾਹਿਬ ਆ ਗਿਆ, ਗੁਟਕਾ ਸਾਹਿਬ ਉੱਥੇ ਬੰਦ ਕਰਤਾ। ਪੰਕਤੀ ਪੜ੍ਹੀ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਉਹ ਗੁਟਕਾ ਸਾਹਿਬ ਬੰਦ ਕਰਤਾ, ਕਹਿੰਦੇ ਸਤਿਗੁਰੂ ਤਾਂ ਪਾ ਲਿਆ ਜੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਕਹਿੰਦੇ ਸਤਿਗੁਰੂ ਇਸ ਤਰ੍ਹਾਂ ਨਹੀਂ ਪਾਇਆ ਜਾਣਾ, ਸਤਿਗੁਰੂ ਜਿਹੜਾ ਬਹੁਤ ਜਪ ਤਪ ਕਰਕੇ, ਬਾਣੀ ਪੜ੍ਹ ਕੇ, ਅਭਿਆਸ ਕਰਕੇ, ਸਿਮਰਨ ਕਰਕੇ, ਸੇਵਾਵਾਂ ਕਰਕੇ, ਅੰਮ੍ਰਿਤ ਵੇਲੇ ਜਾਗ ਕੇ, ਤਪ ਸਾਧਨ ਕਰਕੇ ਜਿਹੜੇ ਨੇ ਇਹ ਸਤਿਗੁਰੂ ਦੀ ਪ੍ਰਾਪਤੀ ਹੁੰਦੀ ਹੈ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਇਹ ਜੀਵਨ ਮੁਕਤੀ ਦਾ ਆਨੰਦ ਹੈ। ਚਾਲੀ ਪੌੜੀਆਂ ਕੰਪਲੀਟ ਜੀਵਨ ਮੁਕਤੀ ਦਾ ਆਨੰਦ। ਇੱਥੋਂ ਤੱਕ ਅੱਜ ਇਹ ਜਿਹੜੇ ਨੇ ਸਾਇੰਸ ਦਾ ਯੁੱਗ ਆ ਗਿਆ, ਬਹੁਤ ਪੜ੍ਹੇ ਲਿਖੇ ਨੇ ਜੀ, ਬਹੁਤ ਨੌਲੇਜ ਆ, ਬਹੁਤ ਸਮਝ ਆ, ਪਰ ਬੜੇ ਅਸੀਂ ਸ਼ੰਕਾਵਾਦੀ ਹੋ ਗਏ ਆ, ਕੁਦਰਤ ਨਾਲ ਬੜੀ ਛੇੜਛਾੜ ਕਰਦੇ ਆ। ਜਿਹੜਾ ਹੈ ਜਿਹੜਾ ਹੈ ਸਤਿਗੁਰੂ ਦੀ ਹੋਂਦ ਨੂੰ, ਜਿਹੜਾ ਸਤਿਗੁਰੂ ਦੇ ਇਹ ਪ੍ਰਕਿਰਤੀ ਨੂੰ ਕੁਦਰਤ ਦੇ ਨਾਲ ਖਿਲਵਾੜ ਕਰਦੇ ਆ, ਤਾਂ ਹੀ ਕਦੇ ਭੂਕੰਪ ਆਉਂਦੇ ਆ, ਕਦੇ ਭੁਚਾਲ ਆਉਂਦੇ, ਕਦੇ ਹੜ੍ਹ ਆਉਂਦੇ ਆ, ਕਦੇ ਬਿਮਾਰੀਆਂ ਆਉਂਦੀਆਂ, ਕਦੇ ਕਰੋਨਾ ਆਉਂਦੇ ਆ। ਇਹ ਜਿਹੜਾ ਹੈ ਕੁਦਰਤ ਨਾਲ ਛੇੜਛਾੜ ਹੈ। ਜਿੰਨੇ ਪੜ੍ਹ ਲਿਖ ਕੇ ਉਨੇ ਜ਼ਿਆਦਾ ਆਪਾਂ ਜਿਹੜਾ ਹੈ, ਪਰ ਜਿਹੜੇ ਨੇ ਸ਼ਰਧਾਵਾਨ ਨੇ ਹੁਣ ਉਹ ਕਦੇ ਵੀ ਜਿਹੜਾ ਹੈ ਕਿਸੇ ਦੇ ਮਗਰ ਲੱਗਦੇ ਨਹੀਂ, ਉਹ ਕੇਵਲ ਤੇ ਕੇਵਲ ਸ਼ਰਧਾ ਸ਼ਬਦ ਗੁਰੂ ਤੇ ਰੱਖਦੇ, ਗੁਰੂ ਗ੍ਰੰਥ ਸਾਹਿਬ ਤੇ ਸ਼ਰਧਾ ਰੱਖਦੇ। ਤਾਂ ਇੰਨੇ ਅਸੀਂ ਸ਼ੰਕਾਵਾਦੀ ਹੋ ਗਏ ਆ, ਆਹ ਕਿਵੇਂ ਹੋ ਸਕਦਾ ਜੀ, ਆਹ ਕਿੱਦਾਂ ਹੋ ਸਕਦਾ ਜੀ। ਤਿੰਨ ਪਾਠ ਜਿਹੜੇ ਮਰਿਆਦਾ ਦੇ ਨਾਲ ਚਾਲੀ ਪੌੜੀਆਂ ਕਰਕੇ ਇੱਕ ਜਪਜੀ ਸਾਹਿਬ ਦਾ ਪਾਠ, ਜਦੋਂ ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣੀ, ਘਿਓ ਪਾਉਂਦਿਆਂ, ਆਟਾ ਭੁੰਨਦਿਆਂ ਜਪਜੀ ਸਾਹਿਬ ਦਾ ਪਾਠ ਕੰਠ ਹੋਵੇ ਸ਼ੁੱਧ, ਸਿਹਾਰੀਆਂ ਬਿਹਾਰੀਆਂ ਲਾਵਾਂ ਦੁਲਾਵਾਂ ਔਂਕੜ ਦੁਲੌਂਕੜ ਟਿੱਪੀ ਬਿੰਦੀ ਅੱਧਕ ਕੰਨਾ, ਇਹ ਸਾਰੇ ਮਰਿਆਦਾ ਨਾਲ ਕਰ ਲਿਓ। ਜਿੰਨਾ ਮਰਜ਼ੀ ਕੰਮ ਕਿਸੇ ਦਾ ਅੜਿਆ ਹੋਵੇ, ਜਾਂ ਬੀਬੀਆਂ ਭੱਜੀਆਂ ਫਿਰਦੀਆਂ ਕਹਿੰਦੇ ਬਾਬੇ ਕੋਲ ਪੁੱਛ ਆਈਏ, ਫਲਾਨੇ ਕੋ ਢਮਕਾਣੇ ਕੋ ਦੱਸੋ ਜੀ, ਘਰੇ ਆਹ ਚੱਕਰ ਆ, ਉਹ ਚੱਕਰ ਆ, ਫਲਾਨਾ ਢਮਕਾਣਾ। ਜਿੰਨਾ ਮਰਜ਼ੀ ਕਿਸੇ ਦਾ ਤਕੜਾ ਚੱਕਰ ਪਿਆ ਹੋਵੇ, ਕੋਈ ਵਿਧੀ ਵਾਲਾ ਸਿੰਘ ਹੋਵੇ ਚੜ੍ਹਦੀ ਕਲਾ ਦਾ, ਤਿੰਨ ਪਾਠ ਆਨੰਦ ਸਾਹਿਬ ਦੇ ਮਰਿਆਦਾ ਨਾਲ ਕਰ ਲਿਓ, ਜਪਜੀ ਸਾਹਿਬ ਦਾ ਕਰ ਲਿਓ, ਸਣੇ ਕੇਸੀ ਇਸ਼ਨਾਨ ਕਰਕੇ ਸੁੱਚੇ ਵਸਤਰ ਅਰਦਾਸ ਕਰਕੇ ਕੜਾਹ ਪ੍ਰਸ਼ਾਦ ਦੀ ਦੇਗ ਦੀ ਭੋਗ ਲਵਾਇਓ। ਜੇ ਨਾ ਕਾਰਜ ਹੋਵੇ ਤੇ ਮੈਨੂੰ ਆ ਕੇ ਫੜ ਲਿਓ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸ਼ਕਤੀ ਬਾਣੀ 'ਚ ਹੈ, ਪਰ ਕਮੀਆਂ ਕਿੱਥੇ ਆ? ਬਾਣੀ 'ਚ ਕਮੀ ਨਹੀਂ।
ਕਮੀ ਸਾਡੇ 'ਚ ਹੈ। ਇਸ ਵਾਸਤੇ ਗੁਰੂ ਗ੍ਰੰਥ ਸਾਹਿਬ ਦੀ ਤਾਂ ਤਾਕਤ ਉਹੀ ਵਰਤਦੀ ਪਈ ਹੈ, ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਉਹ ਤਾਕਤ ਤਾਂ ਅੱਜ ਵੀ ਜਿਹੜੀ ਵਰਤ ਰਹੀ ਆ। ਬਾਣੀ 'ਚ ਕੋਈ ਕਮੀ ਨਹੀਂ, ਸ਼ਬਦ 'ਚ ਕੋਈ ਕਮੀ ਨਹੀਂ, ਪਰ ਸਾਨੂੰ ਇਹਦਾ ਅਸਲ 'ਚ ਪ੍ਰਚਾਰ ਜਿਹੜਾ ਹੋਇਆ ਹੀ ਨਹੀਂ। ਨਾ ਤਾਂ ਮਾਫ ਕਰਿਓ ਲੋਕਾਂ ਨੇ ਕਰਨ ਦਿੱਤਾ ਤੇ ਨਾ ਹੋਇਆ ਤੇ ਨਾ ਕਿਸੇ ਨੇ ਕੀਤਾ। ਅਸਲ 'ਚ ਬਹੁਤ ਘੱਟ ਨੇ ਜਿਹੜਾ ਨੇ ਸਟੇਜਾਂ ਦੇ ਵਿੱਚ ਜਿਹੜੀ ਆ ਪੁਰਾਤਨ ਮਰਿਆਦਾ, ਇਤਿਹਾਸ ਦੀ ਗਾਥਾਵਾਂ, ਕਥਾਵਾਂ, ਮਰਿਆਦਾ ਦੱਸਦੇ ਨੇ। ਇਹ ਤਾਂ ਬਹੁਤ ਘੱਟ ਆ। ਜਿਹੋ ਜਿਹਾ ਸਮਾਂ ਹੋਇਆ ਉਹੋ ਜਿਹੀ ਵਿਚਾਰ ਕੀਤੀ, ਘਰਦਿਆਂ ਤੋਂ ਲਿਫਾਫਾ ਲਿਆ, ਬੋਝੇ 'ਚ ਪਾਇਆ ਤੇ ਚੱਲ ਜੀ ਬਾਬਾ ਗੱਡੀ 'ਚ ਬਹਿ ਗਿਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਾਨੂੰ ਕੀ ਲੱਗੇ ਕੋਈ ਭਾਵੇਂ ਕਿਸੇ ਦਾ ਕਾਰਜ ਰਾਸ ਆਵੇ ਨਾ ਆਵੇ, ਕਿਸੇ ਦਾ ਕੰਮ ਸੂਤ ਆਵੇ ਭਾਵੇਂ ਨਾ ਆਵੇ। ਸੋ ਇਸ ਤਰ੍ਹਾਂ ਦਾ ਜਿਹੜਾ ਸਮਾਂ ਹੈ, ਪਰ ਨਹੀਂ, ਜਿਹੜੀ ਇਹ ਮਰਿਆਦਾ ਹੈ ਉਹ ਸਤਿਗੁਰੂ ਦੇ ਟਾਈਮ ਤੇ, ਕਲਗੀਧਰ ਪਾਤਸ਼ਾਹ ਟਾਈਮ ਤੇ ਸਿੱਖ ਕਰਦੇ ਰਹੇ, ਗੁਰੂ ਨਾਨਕ ਸਾਹਿਬ ਮਹਾਰਾਜ ਦੇ ਟਾਈਮ ਤੇ ਸਿੱਖ ਕਰਦੇ ਰਹੇ। ਹਮੇਸ਼ਾ ਮਹਾਰਾਜ ਇਹੀ ਉਪਦੇਸ਼ ਦਿੰਦੇ ਸੀ, ਜਿਹੜਾ ਹੈ ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਵਾਹਿਗੁਰੂ ਕਰਨਾ, ਗੁਰੂ ਗੁਰੂ ਜਪਣਾ। ਇਸ ਤਰ੍ਹਾਂ ਦਾ ਵੀ ਕਹਿੰਦੇ ਸੀ, ਗੁਰੂ ਗੁਰੂ ਜਪਣਾ ਅੰਮ੍ਰਿਤ ਵੇਲੇ ਦਾ। ਇਹ ਚੀਜ਼ਾਂ ਅੱਜ ਜਾਂਦੀਆਂ ਰਹੀਆਂ। ਇਸ ਵਾਸਤੇ ਆਨੰਦ ਸਾਹਿਬ ਦਾ ਪਾਠ ਜੀਵਨ ਮੁਕਤੀ ਦਾ ਆਨੰਦ ਹੈ ਸਾਧ ਸੰਗਤ ਜੀ। ਹੁਣ ਮੈਂ ਇਹ ਦੱਸਾਂ ਵੀ ਪੰਜ ਬਾਣੀ ਦਾ ਮਹਾਤਮ ਪਤਾ ਲੱਗ ਗਿਆ ਆਪਾਂ ਨੂੰ। ਪਹਿਲੀ ਬਾਣੀ ਹੋ ਗਈ ਜਪ, ਜਿਹੜਾ ਹੈ ਜਦੋਂ ਜਪ ਚੱਲ ਗਿਆ ਫਿਰ ਕੀ ਹੋਵੇਗਾ? ਜਪ ਤੋਂ ਬਾਅਦ ਫਿਰ ਜਾਪ ਸਾਹਿਬ ਚੱਲੇਗਾ, ਅਭਿਆਸ। ਉਸ ਤੋਂ ਬਾਅਦ ਜਦੋਂ ਜਾਪ ਰਾਤ ਦਿਨ ਕਰਾਂਗੇ, ਸਿਮਰਨ ਕਰਾਂਗੇ, ਉਸ ਤੋਂ ਬਾਅਦ ਸਿਮਰਨ ਕਰਦਿਆਂ ਕਰਦਿਆਂ ਵਿਰਾਗ ਪੈਦਾ ਹੋਵੇਗਾ। ਵਿਰਾਗ, ਇਹ ਅਵਸਥਾ ਬੜੀ ਵੱਡੀ ਹੈ। ਮੈਂ ਵੇਖਿਆ ਕਈ ਸਿੰਘਾਂ ਨੂੰ, ਸਾਡੇ ਨਾਲ ਸਿੰਘ ਸੀ ਇੱਕ, ਤੇ ਪਹਿਲਾਂ ਵੀ ਇੱਕ ਵਾਰੀ ਦੱਸਿਆ ਸੀ, ਮੈਂ ਪੀ ਐਚ ਡੀ ਕਰਦਾ ਸੀ। ਸੋ ਬੜੀ ਕਿਰਪਾ ਸੀ ਮਹਾਰਾਜ ਦੀ, ਸਾਰਾ ਦਿਨ ਬਾਣੀ ਪੜ੍ਹਦੇ ਰਹਿਣਾ, ਰਾਤ ਨੂੰ ਵੀ। ਇੱਕ ਵਾਰ ਰਾਤ ਨੂੰ ਅਸੀਂ ਕਿਤੇ ਮਤਲਬ ਸਥਾਨ 'ਤੇ ਗਏ ਹੋਏ ਸੀ ਕਥਾ ਪ੍ਰਚਾਰ ਕਰਨ। ਉਹ ਰਾਤ ਨੂੰ ਉੱਠਿਆ, ਉੱਠ ਕੇ ਤੇ ਮੂਲ ਮੰਤਰ ਕਰਨ ਲੱਗ ਗਿਆ, ਵਾਹਿਗੁਰੂ ਮੰਤਰ, ਜਿੱਦਾਂ ਬੰਦਾ ਡਰ ਕੇ ਘਬਰਾ ਕੇ ਉੱਠਦਾ। ਤੇ ਮੈਂ ਕਿਹਾ ਵੀ ਕੀ ਗੱਲ ਹੋ ਗਈ ਵੀ ਇੱਦਾਂ ਕਰਕੇ ਗਿਆਨੀ ਜੀ? ਤੇ ਕਹਿੰਦੇ ਕੁਛ ਨਹੀਂ, ਕੁਛ ਨਹੀਂ ਹੋਇਆ। ਇੱਦਾਂ ਕਰਕੇ ਫਿਰ ਚੁੱਪ ਕਰਕੇ ਮੂਲ ਮੰਤਰ ਕਰਦੇ ਫਿਰ ਸੌ ਗਏ। ਕਬੀਰ ਜੀ ਇਸ ਬਾਰੇ ਕਹਿੰਦੇ ਜਿਹੜਾ ਹੈ ਤਾ ਕੇ ਪਗ ਕੀ ਪਨਹੀ। ਕਬੀਰ ਜੀ ਵੇਖੋ ਕਿੱਡੀ ਵੱਡੀ ਵਡਿਆਈ ਦੱਸ ਦਿੰਦੇ, ਜੇ ਸੁਪਨੇ ਵਿੱਚ ਹੀ ਵਾਹਿਗੁਰੂ ਦਾ ਨਾਮ ਆਵੇ ਤਾਂ। ਕਬੀਰ ਸੁਪਨੇ ਹੂੰ ਬਰੜਾਏ ਕੇ, ਬਰੜਾਉਣਾ ਕਿ ਡਰ ਕੇ, ਜਿਵੇਂ ਉੱਠਦੇ ਇੱਕੋ ਦਮ ਆਪਾਂ ਘਬਰਾ ਕੇ। ਕਬੀਰ ਸੁਪਨੇ ਹੂੰ ਬਰੜਾਏ ਕੇ, ਜਿਹੇ ਮੁਖ ਨਿਕਸੇ ਰਾਮ, ਜਿਹੜਾ ਰਾਮ ਦਾ ਨਾਮ ਕੱਢੇ, ਕਿੰਨੀ ਵਡਿਆਈ ਆ। ਤਾ ਕੇ ਪਗ ਕੀ ਪਨਹੀ, ਮੇਰੇ ਤਨ ਕੋ ਚਾਮ, ਮੈਂ ਆਪਦਾ ਚੰਮ ਲਾਹ ਕੇ, ਆਪਦਾ ਪਿੰਡੇ ਦਾ ਚੰਮ ਲਾਹ ਕੇ ਉਸ ਗੁਰਸਿੱਖ ਨੂੰ ਆਪਦੀ ਜੁੱਤੀ ਬਣਾ ਦਿਆਂ, ਜੋੜਾ ਬਣਾ ਕੇ ਦੇ ਦਿਆਂ ਉਹਦੇ ਚੰਮ ਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਕਬੀਰ ਸੁਪਨੇ ਹੂੰ ਬਰੜਾਏ ਕੇ ਜਿਹੇ ਮੁਖ ਸੇ ਮੁਖ ਨਿਕਸੇ ਰਾਮ, ਤਾ ਕੇ ਪਗ ਕੀ ਪਾਨਹੀ ਮੇਰੇ ਤਨ ਕੋ ਚਾਮ। ਐਸੀ ਵਡਿਆਈ ਹੈ ਨਾਮ ਦੀ। ਸੋ ਜੀਵਨ ਮੁਕਤੀ ਦਾ ਆਨੰਦ ਜਦ ਜਿਹੜਾ ਹੈ ਵੈਰਾਗ ਪੈਦਾ ਹੋਵੇਗਾ, ਫਿਰ ਬੇਨਤੀਆਂ ਹੋਣਗੀਆਂ ਵੈਰਾਗ ਦੇ ਵਿੱਚ। ਫਿਰ ਸਾਧ ਸੰਗਤ ਜੀ ਜੀਵਨ ਮੁਕਤੀ ਦਾ ਆਨੰਦ ਜਿਹਨੂੰ ਕਹਿੰਦੇ ਨੇ, ਇਹ ਜਿਉਂਦੇ ਜੀ ਭੈ ਮੁਕਤ ਹੋ ਗਿਆ। ਇੱਕ ਸਾਖੀ ਉਹਦੀ, ਗੁਰਸਿੱਖ ਦਾ ਨਾਂ ਕੁਛ ਵਿਸਰ ਗਿਆ। ਉੱਥੇ ਕੋਈ ਇਸ ਤਰ੍ਹਾਂ ਦਾ ਜਿਹੜਾ ਨੇ ਕੋਈ ਮਹਾਤਮਾ ਸੀ, ਉਹਨੇ ਬੜੇ ਚਲੀਸੇ ਚਲੂਸੇ ਕੀਤੇ, ਬੜੇ ਜਾਪ ਕੀਤੇ ਤੇ ਬੜੇ ਲੋਕੀ ਉਹਦੇ ਆਉਣ ਦਰਸ਼ਨ ਕਰਨ ਦੂਰੋਂ ਦੂਰੋਂ। ਇੱਕ ਸਿੱਖ ਨਾ ਆਇਆ ਪਿੰਡ ਚੋਂ। ਉਹ ਕਹਿੰਦੇ ਸਾਰਿਆਂ ਨੂੰ ਲੈ ਕੇ ਆਓ। ਉਹ ਕਹਿੰਦੇ ਜੀ ਫਲਾਨਾ ਨਹੀਂ ਆਇਆ, ਮੈਨੂੰ ਉਹਦਾ ਨਾਮ ਵਿਸਰ ਗਿਆ ਕਿਉਂਕਿ ਕਈ ਗੱਲਾਂ ਜਿਹੜੀਆਂ ਨੇ ਵਿਸਰ ਜਾਂਦੀਆਂ ਨੇ। ਸੋ ਉਹ ਫਿਰ ਦੁਬਾਰਾ ਆਏ, ਕਹਿੰਦੇ ਵੀ ਉਹਦੇ ਦਰਸ਼ਨ ਕਰ ਲਾ, ਵੀ ਉਹਦੇ ਦਰਸ਼ਨ ਕਰਕੇ ਜੀਵਨ ਮੁਕਤੀ ਆਨੰਦ ਮਿਲ ਜੂਗੀ, ਮਰੇ ਤੋਂ ਬਾਅਦ ਮੁਕਤੀ ਮਿਲ ਜੂਗੀ। ਇੰਨਾ ਮਹਾਤਮਾ ਉਹਦਾ ਦਰਸ਼ਨਾਂ ਦਾ ਵੀ ਉਹਨੇ ਬੜੇ ਚਲੀਸੇ ਕੀਤੇ ਆ। ਉਹ ਕਹਿੰਦਾ ਵੀ ਜਾਓ ਚੁੱਪ ਕਰਕੇ ਆਵਦੇ ਬਾਬੇ ਕੋਲ ਜਾਓ, ਕਹਿੰਦਾ ਮੈਨੂੰ ਕੋਈ ਦਰਸ਼ਨ ਦੀ ਲੋੜ ਨਹੀਂ, ਮੈਂ ਦਰਸ਼ਨ ਕੀ ਕੀਤੇ ਗੁਰੂ ਨਾਨਕ ਬਾਬੇ ਦੇ, ਮੈਨੂੰ ਕੋਈ ਲੋੜ ਨਹੀਂ ਦਰਸ਼ਨਾਂ ਦੀ ਤੁਹਾਡੇ ਬਾਬੇ ਦੇ, ਤੁਸੀਂ ਕਹਿੰਦੇ ਦਰਸ਼ਨ ਕਰੋ। ਸੋ ਉਹ ਫੇਰ ਆਏ, ਅਖੀਰ ਜਿਹੜਾ ਹੈ ਉਹ ਮਹਾਤਮਾ ਆਪ ਆ ਗਿਆ, ਕਹਿੰਦਾ ਵੀ ਮੈਂ ਹੀ ਚੱਲ ਕੇ ਸਿੱਖ ਦੇ ਦਰਸ਼ਨ ਕਰਨਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਉਹ ਕਹਿੰਦਾ ਸਿੱਖਾ ਸੱਚ ਇਹ ਆ ਵੀ ਮੇਰੇ ਦਰਸ਼ਨ ਕਰਕੇ ਤਾਂ ਮਰਨ ਤੋਂ ਬਾਅਦ ਮੁਕਤੀ ਹੋ ਜੂ, ਪਰ ਤੇਰੇ ਦਰਸ਼ਨ ਕਰਕੇ ਜਿਉਂਦੇ ਜੀ ਹੀ ਬੰਦਾ ਮੁਕਤ ਹੋ ਜੂਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਖਾਂਦਿਆਂ ਪੀਂਦਿਆਂ ਹੱਸਦਿਆਂ ਖੇਡਦਿਆਂ ਫੈਮਿਲੀ ਵਿੱਚ ਕਿਰਤ ਬਿਰਤ ਕਰਦਿਆਂ ਉਹ ਮੁਕਤ ਹੋ ਜੂਗਾ, ਤੇਰੇ ਦਰਸ਼ਨਾਂ ਦਾ ਇੰਨਾ ਮਹਾਤਮਾ। ਸੋ ਇਸ ਵਾਸਤੇ ਜੀਵਨ ਮੁਕਤੀ ਦਾ ਆਨੰਦ ਹੈ ਆਨੰਦ ਸਾਹਿਬ ਦਾ ਪਾਠ। ਸੋ ਅੱਜ ਸੋਚਿਆ ਸੀ ਵੀ ਜਿੱਥੇ ਆਪਾਂ ਹੁਕਮਨਾਮੇ ਸਾਹਿਬ ਦੇ ਅੱਖਰੀ ਅਰਥ ਪੰਦਰਾਂ ਵੀਹ ਮਿੰਟਾਂ 'ਚ ਕਰਦੇ ਹਾਂ, ਵੀ ਉੱਥੇ ਆਪਾਂ ਦਸ ਕੁ ਮਿੰਟ ਜਿਹੜੇ ਨੇ ਇਹਦੇ ਆਪਾਂ ਅੱਜ ਲਾਈਏ ਪੰਜ ਬਾਣੀਆਂ ਦੇ, ਇਹਦਾ ਮਹਾਤਮ ਦੱਸੀਏ। ਸੋ ਮਹਾਤਮ ਦੱਸਿਆ ਹੈ, ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ। ਇੱਥੇ ਸਮੇਂ ਦੀ ਸਮਾਪਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।